ਕਿਸਾਨ ਦੋਸਤੋ, ਇਸ ਸਮੇਂ ਕਿਸਾਨ ਵੀਰ ਝੋਨੇ ਦੇ ਉੱਪਰ ਸਪਰੇਅ ਕਰ ਰਹੇ ਨੇ। ਭਾਵੇਂ ਕਿ ਜ਼ਰੂਰਤ ਬਹੁਤ ਘੱਟ ਹੈ, ਬਹੁਤ ਸਾਰੀ ਜਗ੍ਹਾ 'ਤੇ ਜ਼ਰੂਰਤ ਨਹੀਂ ਹੈ, ਪਰੰਤੂ ਫਿਰ ਵੀ ਕਿਸਾਨ ਵੀਰ ਦੋ, ਤਿੰਨ, ਚਾਰ ਸਪਰੇਅ ਲਾ ਕੇ ਕਰ ਰਹੇ ਨੇ। 100 ਲੀਟਰ ਤੱਕ ਪਾਣੀ ਖੇਤ 'ਚ ਲਾ ਰਹੇ ਹੈ ਅਤੇ ਸਪਰੇਅ ਕਰਨ ਤੋਂ ਬਾਅਦ ਦੇ ਵਿੱਚ ਜਿਵੇਂ ਆ ਪੱਤੇ ਮੱਚੇ ਹੋਏ ਆ, ਭਾਵੇਂ ਕਿ ਇਹ ਇੱਕ ਦਿਖਾਵੇ ਵਾਸਤੇ ਵੀਡੀਓ ਹੈ, ਇਹ ਪੱਤੇ ਜਿਹੜੇ ਹੈ ਕਿਸੇ ਹੋਰ ਕਾਰਨ ਮੱਚੇ ਨੇ, ਪਰੰਤੂ ਪੱਤੇ ਉੱਪਰੋਂ ਮੱਚ ਰਹੇ ਨੇ, ਪੱਤਿਆਂ ਦੇ ਉੱਤੇ ਨਿਸ਼ਾਨ ਪੈ ਰਹੇ ਨੇ। ਇਹਦਾ ਪ੍ਰਮੁੱਖ ਕਾਰਨ ਤੁਹਾਡੀਆਂ ਦਵਾਈਆਂ ਦੀ ਮਾਤਰਾ ਜ਼ਿਆਦਾ ਅਤੇ ਪਾਣੀ ਘੱਟ ਹੋਣਾ ਹੈ। ਪਰੰਤੂ ਜੇਕਰ ਸਪਰੇਅ ਕਰਦੇ ਸਮੇਂ ਤੁਹਾਡੇ ਖੇਤ ਦੇ ਵਿੱਚ ਪਾਣੀ ਨਾ ਹੋਵੇ ਜਾਂ ਪਾਣੀ ਸੁੱਕਿਆ ਹੋਵੇ, ਤਾਂ ਜਦੋਂ ਤੁਸੀਂ ਸਪਰੇਅ ਕਰੋਗੇ ਤਾਂ ਉਹਦੇ ਨਾਲ ਪੱਤੇ ਸੜਨ ਦੀਆਂ, tipburning ਦੀ ਜਿਹੜੀ ਦਿੱਕਤ ਹੈ, ਉਹ ਆਵੇਗੀ ਆਵੇਗੀ। ਭਾਵੇਂ ਕਿ ਇੱਥੇ ਕਾਬਲੇ ਗੌਰ ਹੈ ਕਿ ਜਦੋਂ ਵੀ ਅਸੀਂ ਤੇਲੇ ਜਾਂ ਹੌਪਰ ਦੀ ਸਪਰੇਅ ਕਰਨੀ ਹੈ, ਉਸ ਸਮੇਂ ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ। ਪਰੰਤੂ ਜਦੋਂ ਤੁਸੀਂ ਤਿੰਨ ਤਿੰਨ, ਚਾਰ ਚਾਰ ਸਪਰੇਆਂ ਲਾ ਕੇ ਕਰ ਰਹੇ ਹੋ, ਜੇ ਉਸ ਸਮੇਂ ਤੁਹਾਡੇ ਖੇਤ 'ਚ ਪਾਣੀ ਨਹੀਂ ਹੁੰਦਾ ਤਾਂ ਤੁਹਾਡੇ ਖੇਤ ਦੇ ਵਿੱਚ tipburning ਦੀ, ਪੱਤੇ ਮੱਚਣ ਦੀ ਜਿਹੜੀ ਪ੍ਰੋਬਲਮ ਹੈ, ਉਹ ਆਵੇਗੀ ਆਵੇਗੀ। ਇਸ ਕਰਕੇ ਜੇ ਤੁਸੀਂ ਖੇਤ ਸਪਰੇਅ ਕਰਨ ਜਾ ਰਹੇ ਹੋ, ਧਿਆਨ ਰੱਖੋ ਖੇਤ ਦੇ ਵਿੱਚ ਪਾਣੀ ਹੋਵੇ, ਨਹੀਂ ਤਾਂ ਫਿਰ ਇਸ ਤਰ੍ਹਾਂ ਦੀਆਂ ਦਿੱਕਤਾਂ ਤੁਹਾਡੇ ਸਾਹਮਣੇ ਆਉਣਗੀਆਂ। ਮੇਰੇ ਖਿਆਲ 'ਚ ਇਹ ਗੱਲ ਤੁਸੀਂ ਸਮਝ ਗਏ ਹੋਵੋਗੇ, ਇਸ ਚੀਜ਼ ਦਾ ਧਿਆਨ ਰੱਖੋਗੇ। ਅਤੇ ਹੋਰ ਵੀਡੀਓ ਦੇਖਣ ਵਾਸਤੇ ਤੁਸੀਂ ਆਪਣਾ YouTube channel Meri kheti Mera Kisan ਲਾਲ ਬਟਨ ਸਬਸਕ੍ਰਾਈਬ ਕਰ ਸਕਦੇ ਹੋ ਜਾਂ Facebook ਵਿੱਚ ਮੇਰਾ ਪੰਜਾਬ ਮੇਰਾ ਕਿਸਾਨ ਤੁਸੀਂ ਫੋਲੋ ਕਰ ਸਕਦੇ ਹੋ। ਖੇਤੀ ਦੇ ਨਾਲ ਨਾਲ ਨੌਜਵਾਨਾਂ ਦੇ ਲਈ ਇੱਕ ਨਵਾਂ ਪੇਜ ਚਾਲੂ ਕੀਤਾ, ਪਿੱਠੂ ਦਾ ਸਕਸੈਸ, ਜਿਸ ਨੂੰ ਤੁਸੀਂ ਜਿਹੜਾ ਹੈਗਾ ਫੋਲੋ ਤੇ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।